사랑의 계명이라는 주제를 가지고 여러분과 함께 하나님 말씀 살펴보도록 하겠습니다.
ਆਓ ਅਸੀਂ ਪਿਆਰ ਦਾ ਹੁਕਮ ਉਪਦੇਸ਼ ਸਿਰਲੇਖ ਦੇ ਅਧੀਨ ਪਰਮੇਸ਼ਵਰ ਦੇ ਵਚਨ ਦਾ ਅਧਿਐਨ ਕਰੀਏ।
서로가 이렇게 다툼이 일어나는 것은
ਇੱਕ ਦੂਜੇ ਦੇ ਮਨ ਨੂੰ ਨਾ ਸਮਝਣ ਦੇ ਕਾਰਨ ਝਗੜੇ ਪੈਦਾ ਹੁੰਦੇ ਹਨ।
상대의 어떤 그 내면의 상태를 잘 이해하지 못하는 데서 늘 일어난다고 볼 수 있겠습니다. 알고 나면 모든 것이 다 용납이 되고 이해가 되는데 말이죠.
ਇੱਕ ਵਾਰ ਜਦੋਂ ਤੁਸੀਂ ਜਾਣ ਜਾਂਦੇ ਹੋ, ਤਾਂ ਸਭ ਕੁਝ ਸਮਝ ਵਿੱਚ ਆਉਣ ਲੱਗਦਾ ਹੈ। ਹਾਲਾਂਕਿ, ਕਿਉਂਕਿ ਅਸੀਂ ਇੱਕ ਦੂਜੇ ਦੇ ਮਨ ਨੂੰ ਨਹੀਂ ਸਮਝਦੇ, ਇਸ ਲਈ ਗਲਤਫਹਿਮੀਆਂ ਪੈਦਾ ਹੋ ਸਕਦੀਆਂ ਹਨ।
알지 못하기 때문에 부당한 상황이 늘 일어날 수밖에 없는 그런 입장이라고 볼 수 있겠습니다. 언젠가 한번 보았던 그 책 내용 가운데 그런 부분이 있었습니다.
ਇੱਕ ਕਿਤਾਬ ਵਿੱਚ ਇੱਕ ਹਿੱਸਾ ਸੀ ਜੋ ਮੈਂ ਇੱਕ ਵਾਰ ਪੜ੍ਹਿਆ ਸੀ।
아빠랑 기차를 탄 어린 한 5살 정도의 아이가 있었습니다.
ਇੱਕ 5 ਸਾਲ ਦਾ ਲੜਕਾ ਆਪਣੇ ਪਿਤਾ ਨਾਲ rail ਗੱਡੀ ਵਿੱਚ ਸਫ਼ਰ ਕਰ ਰਿਹਾ ਸੀ।
근데 기차 안에 있는 사람들이 너무 불편할 정도로 고함을 지르고 괴성을 지르고 왔다 갔다 하고 아주 산만한데도 그 아이의 아빠는 그냥 가만히 그 아이를 지켜만 보고 있을 뿐이었습니다.
ਹਾਲਾਂਕਿ, ਲੜਕਾ ਚੀਕ ਰਿਹਾ ਸੀ ਅਤੇ ਅੱਗੇ ਪਿੱਛੇ ਹਿੱਲ ਰਿਹਾ ਸੀ, ਜਿਸ ਨਾਲ ਰੇਲ ਗੱਡੀ ਵਿੱਚ ਸਵਾਰ ਸਾਰੇ ਲੋਕ ਬੇਆਰਾਮ ਮਹਿਸੂਸ ਕਰ ਰਹੇ ਸੀ, ਫਿਰ ਵੀ ਉਸ ਦੇ ਪਿਤਾ ਉੱਥੇ ਬੈਠੇ ਰਹੇ।
주위에 있는 사람들이 전부 이마에 주름이 잡히고 인상이 찌푸러지고 그런데도 불구하고 아이는 계속 괴성을 지르고 뛰어다니고 너무나도 기차 안을 소란스럽게 만드는 겁니다.
ਉਹਨਾਂ ਦੇ ਆਲੇ ਦੁਆਲੇ ਦੇ ਸਾਰੇ ਲੋਕ ਨਾਰਾਜ਼ ਅਤੇ ਨਾਖੁਸ਼ ਲੱਗ ਰਹੇ ਸੀ, ਪਰ ਮੁੰਡਾ ਰੇਲ ਗੱਡੀ ਵਿੱਚ ਦੂਜਿਆਂ ਨੂੰ ਪਰੇਸ਼ਾਨ ਕਰਦੇ ਹੋਏ ਚੀਕਦਾ ਰਿਹਾ ਅਤੇ ਇੱਧਰ ਉੱਧਰ ਦੌੜਦਾ ਰਿਹਾ।
그래서 주위에 있는 사람들이 도대체 조용하게 시켰으면 좋겠는데 너무 다른 사람들에게 피해를 주는 거 아니냐.
ਇਸ ਲਈ ਲੋਕ ਘੁਸਰ ਮੁਸਰ ਕਰਦੇ ਹੋਏ ਕਹਿਣ ਲੱਗੇ, ਕੀ ਪਿਤਾ ਨੂੰ ਉਸ ਨੂੰ ਚੁੱਪ ਨਹੀਂ ਕਰਾਉਣਾ ਚਾਹੀਦਾ?
서로가 이제 수군수군하기 시작했습니다. 그런데도 그 아빠는 그냥 물끄러미 그렇게 뛰어다니면서 괴성을 지르는 그 아이를 바라만 볼 뿐이었습니다.
ਫਿਰ ਵੀ ਪਿਤਾ ਨੇ ਆਪਣੇ ਬੱਚੇ ਨੂੰ ਦੇਖਿਆ ਜੋ ਇੱਧਰ ਉੱਧਰ ਭੱਜ ਰਿਹਾ ਸੀ ਅਤੇ ਚੀਕ ਰਿਹਾ ਸੀ।
그래서 이제 참다 못한 승객 중에 하나가 그 아이 아빠에게 가서 아주 그냥 삿대질을 하면서 화를 내면서 항의를 했습니다.
ਯਾਤਰੀਆਂ ਵਿੱਚੋਂ ਇੱਕ ਇਸ ਨੂੰ ਹੋਰ ਨਹੀਂ ਝੱਲ ਸਕਿਆ, ਇਸ ਲਈ ਉਹ ਪਿਤਾ ਕੋਲ ਗਿਆ ਅਤੇ ਗੁੱਸੇ ਵਿੱਚ ਕਿਹਾ ਕਿ ਉਹ ਕਿੰਨੇ ਪਰੇਸ਼ਾਨ ਹਨ।
당신이 공중도덕도 모르느냐?
ਕੀ ਤੁਸੀਂ ਜਨਤਕ ਸ਼ਿਸ਼ਟਾਚਾਰ ਨਹੀਂ ਜਾਣਦੇ ਹੋ?
어떻게 저 아이로 말미암아서 이 기차 안에 있는 모든 사람들을 다 이렇게 불편하게 만들 수 있느냐?
ਤੁਸੀਂ ਆਪਣੇ ਬੱਚੇ ਨੂੰ ਸਾਰੇ ਯਾਤਰੀਆਂ ਨੂੰ ਅਸੁਵਿਧਾਜਨਕ ਮਹਿਸੂਸ ਕਰਨ ਦੀ ਇਜਾਜ਼ਤ ਕਿਵੇਂ ਦੇ ਸਕਦੇ ਹੋ?
제발 저 아이 소리 지르는 것을 멈추게 해달라 말이죠.
ਕਿਰਪਾ ਕਰਕੇ ਉਸ ਨੂੰ ਚੀਕਣਾ ਬੰਦ ਕਰਨ ਲਈ ਕੁਝ ਕਹੋ।
그런데도 이 사람은 시선을 허공에 던지면서 그냥 멍하니 아이만 바라보고 있을 뿐입니다.
ਹਾਲਾਂਕਿ, ਲੜਕੇ ਦੇ ਪਿਤਾ ਨੇ ਲੜਕੇ ਨੂੰ ਇੱਕ ਨਜ਼ਰ ਦੇਖਿਆ।
그래서 더 이제 화가 나서 그 사람에게 더 높은 언성을 질렀습니다.
ਉਹ ਹੋਰ ਵੀ ਗੁੱਸੇ ਵਿੱਚ ਆ ਗਿਆ ਅਤੇ ਪਿਤਾ ਨੂੰ ਉੱਚੀ ਉੱਚੀ ਰੌਲਾ ਪਾਉਣ ਲੱਗਾ।
옆에서 지켜보고 있던 다른 승객도 와서 가세를 했습니다.
ਇੱਕ ਹੋਰ ਯਾਤਰੀ ਵੀ ਸ਼ਾਮਲ ਹੋ ਗਿਆ।
저 아이가 저렇게 시끄럽게 떠들고 뛰어다니고 하면 부모로서 당연히 자제시킬 줄 알아야지 왜 그러냐고 말이에요.
ਮਾਤਾ ਜਾਂ ਪਿਤਾ ਹੋਣ ਦੇ ਨਾਤੇ, ਜੇਕਰ ਤੁਹਾਡਾ ਬੱਚਾ ਰੌਲਾ ਪਾ ਰਿਹਾ ਹੈ, ਤਾਂ ਕੀ ਤੁਹਾਨੂੰ ਉਸ ਨੂੰ ਰੋਕਣਾ ਨਹੀਂ ਚਾਹੀਦਾ?
그러니까 듣고 있던 여러 사람들이 또 합세를 하는 겁니다.
ਕਈ ਹੋਰ ਯਾਤਰੀ ਵੀ ਇਸ ਵਿੱਚ ਸ਼ਾਮਲ ਹੋ ਗਏ।
그래서 이제 그 아빠가 말을 열기 시작했습니다.
ਫਿਰ ਪਿਤਾ, ਜੋ ਹੁਣ ਤੱਕ ਚੁੱਪ ਸੀ, ਬੋਲਣਾ ਸ਼ੁਰੂ ਕੀਤਾ।
그동안에는 잠잠히 있던 그 아빠가 말이죠. 오늘 저 아이 엄마가 이제 교통사고로 죽어서 장례를 치르고 아들과 이제 고향으로 내려가는 길이라고 말이에요.
ਬੱਚੇ ਦੀ ਮਾਤਾ ਦੀ ਇੱਕ ਕਾਰ ਹਾਦਸੇ ਵਿੱਚ ਮੌਤ ਹੋ ਗਈ। ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕਰਨ ਤੋਂ ਬਾਅਦ, ਮੇਰਾ ਪੁੱਤਰ ਅਤੇ ਮੈਂ ਆਪਣੇ ਘਰ ਵਾਪਸ ਜਾ ਰਹੇ ਹਾਂ।
그 아이에게 엄마의 죽음을 어떻게 이해를 시켜야 될지 몰라서 나는 이렇게
ਮੈਨੂੰ ਨਹੀਂ ਪਤਾ ਕਿ ਉਸ ਨੂੰ ਉਸ ਦੀ ਮਾਤਾ ਦੀ ਮੌਤ ਬਾਰੇ ਕਿਵੇਂ ਸਮਝਾਵਾਂ, ਇਸ ਲਈ ਮੈਂ ਅਜਿਹਾ ਹਾਂ।
아이는 엄마의 죽음을 보고 마음에 지금 안정을 찾지 못해서 저렇게 고함을 지르면서 뛰어다닌다고 말이에요.
ਬੱਚਾ, ਜੋ ਆਪਣੀ ਮਾਤਾ ਦੀ ਮੌਤ ਨੂੰ ਦੇਖ ਕੇ ਛਾਤੀ ਨਹੀਂ ਪਾ ਰਿਹਾ ਹੈ, ਇਸ ਤਰ੍ਹਾਂ ਚੀਕ ਰਿਹਾ ਹੈ।
예, 그제서야 이제 승객들은 각자의 자리로 돌아가서 아이가 그렇게 뛰어다니는 것을 더 이상
ਫਿਰ ਯਾਤਰੀ ਆਪਣੀਆਂ ਸੀਟਾਂ ਤੇ ਵਾਪਸ ਆ ਗਏ ਅਤੇ ਬੱਚੇ ਬਾਰੇ ਚਿੰਤਾ ਮਹਿਸੂਸ ਨਹੀਂ ਕੀਤੀ, ਅਤੇ ਜਦੋਂ ਤੱਕ ਉਹ ਆਪਣੇ ਜੱਦੀ ਸ਼ਹਿਰ ਨਹੀਂ ਪਹੁੰਚੇ, ਉਦੋਂ ਤੱਕ ਉਸ ਨੂੰ ਆਪਣਾ ਵਿਵਹਾਰ ਜਾਰੀ ਰੱਖਣਾ ਪਿਆ।
불안해하지 않고 또 문제 삼지 아니하고 고향에 도착할 때까지 그냥 아이의 하는 행동을 그대로 내두었다고 합니다. 이처럼 우리가 어떤 일에 대한 내용들을 상대가 왜 그런 일들을 벌이고 있는지에 대한 정확한 내용을 이해하게 된다면 모든 것이 용서될 수 있고 또 포용이 될 수 있고 이해가 될 수 있는데, 그걸 알지 못할 때에는 서로가 이제 불편을 호소하게 되고 화가 나고 또 상대에 대해서 도전적인 어떤 자세를 취하게 되는 이런 입장이 되더라는 것입니다.
ਇਸ ਤਰ੍ਹਾਂ ਅਸੀਂ ਕੁਝ ਮਾਮਲਿਆਂ ਦਾ ਜਲਦੀ ਨਿਰਣਾ ਕਰਦੇ ਹਾਂ। ਜੇ ਅਸੀਂ ਸਮਝਾਏ ਕਿ ਦੂਜਾ ਵਿਅਕਤੀ ਉਹ ਕਿਉਂ ਕਰ ਰਿਹਾ ਹੈ ਜੋ ਉਹ ਕਰ ਰਿਹਾ ਹੈ, ਤਾਂ ਸਭ ਕੁਝ ਮਾਫ਼ ਕੀਤਾ ਜਾ ਸਕਦਾ ਹੈ ਅਤੇ ਸਮਝਿਆ ਜਾ ਸਕਦਾ ਹੈ। ਪਰ ਜਦੋਂ ਅਸੀਂ ਉਹਨਾਂ ਦੇ ਮਨ ਨੂੰ ਨਹੀਂ ਸਮਝਦੇ, ਤਾਂ ਅਸੀਂ ਬੇਆਰਾਮੀ ਦੀ ਸ਼ਿਕਾਇਤ ਕਰਦੇ ਹਾਂ ਅਤੇ ਗੁੱਸੇ ਹੋ ਜਾਂਦੇ ਹਾਂ।
모든 것은 그 내면을 들여다보면 참 이해할 수 있는 그런 어떤 여지들이 다분히 있습니다.
ਜਦੋਂ ਅਸੀਂ ਇੱਕ ਦੂਜੇ ਦੇ ਮਨ ਦੇ ਅੰਦਰ ਦੇਖਦੇ ਹਾਂ, ਅਸੀਂ ਸਭ ਕੁਝ ਸਮਝ ਸਕਦੇ ਹਾਂ।
특히나 우리 믿음 안에서는 더더군다나 모든 우리 시온의 자녀들이 천국 가기를 바라고 또 하나님의 그 뜻을 실천하기를 바라는, 또 천국의 많은 또 축복을 얻기를 바라는 마음에서 나름 열심히 또 믿음의 길을 걸어가고 있습니다.
ਖਾਸ ਤੌਰ ਤੇ ਸਾਡੇ ਵਿਸ਼ਵਾਸ ਵਿੱਚ, ਸੀਯੋਨ ਦੀ ਸੰਤਾਨ ਵਿਸ਼ਵਾਸ ਦੇ ਮਾਰਗ ਤੇ ਚੱਲ ਰਹੀ ਹੈ ਅਤੇ ਸਵਰਗ ਦੇ ਰਾਜ ਵਿੱਚ ਜਾਣ, ਪਰਮੇਸ਼ਵਰ ਦੀ ਇੱਛਾ ਦਾ ਅਭਿਆਸ ਕਰਨ ਅਤੇ ਬਹੁਤ ਸਾਰੀਆਂ ਆਸ਼ੀਸ਼ਾਂ ਪ੍ਰਾਪਤ ਕਰਨ ਦੀ ਆਸ ਕਰ ਰਹੀ ਹੈ।
근데 걸어가는 과정에 어떤 견해 차이에 의해서 서로 조금의 불편함들이 느껴질 때가 있을 것입니다.
ਹਾਲਾਂਕਿ, ਜਦੋਂ ਸਾਡੇ ਵਿਚਾਰ ਵੱਖਰੇ ਹੁੰਦੇ ਹਨ, ਤਾਂ ਅਸੀਂ ਕਦੇ-ਕਦੇ ਅਸਹਿਜ ਮਹਿਸੂਸ ਕਰ ਸਕਦੇ ਹਾਂ।
그래서 오늘 제가 어떤 책을 한번 보다가 이런 내용이 있어서 간단하게 좀 적어왔는데요.
ਅੱਜ ਮੈਂ ਤੁਹਾਨੂੰ ਇੱਕ ਕਿਤਾਬ ਵਿੱਚੋਂ ਇੱਕ ਕਹਾਣੀ ਸੁਣਾਉਣਾ ਚਾਹਾਂਗਾ। ਮੈਂ ਇਸ ਨੂੰ ਤੁਹਾਨੂੰ ਪੜ੍ਹ ਕੇ ਸੁਣਾਉਂਦਾ ਹਾਂ।
한번 읽어드리겠습니다. 어느 날 아내가 남편에게 물었다.
ਇੱਕ ਦਿਨ ਪਤਨੀ ਨੇ ਆਪਣੇ ਪਤੀ ਨੂੰ ਪੁੱਛਿਆ, "ਹਨੀ, ਤੁਸੀਂ ਮੈਨੂੰ ਜਿੱਤਣ ਕਿਉਂ ਦਿੰਦੇ ਹੋ ਜਦ ਕਿ ਤੁਹਾਨੂੰ ਪਤਾ ਹੈ ਕਿ ਮੈਂ ਕੁਝ ਗਲਤ ਕੀਤਾ ਹੈ?"
여보, 내 잘못한 걸 알면서 왜 자꾸 나한테 져줍니까? 그러자 남편이 대답했다.
ਤਦ ਪਤੀ ਨੇ ਉੱਤਰ ਦਿੱਤਾ, "ਤੁਸੀਂ ਮੇਰੀ ਪਤਨੀ ਹੋ।
당신은 내 사람이요. 내가 당신과 싸워 이겨서 무엇하겠소?
ਜਿੱਤ ਕੇ ਮੈਨੂੰ ਕੀ ਮਿਲੇਗਾ?
내가 당신과 싸워 이기면 당신을 잃는 것이 되고 당신을 잃게 된다면 내 삶은 진 것과 마찬가지요.
ਜੇ ਮੈਂ ਤੁਹਾਡੇ ਵਿਰੁੱਧ ਜਿੱਤਦਾ ਹਾਂ, ਤਾਂ ਮੈਂ ਤੁਹਾਨੂੰ ਗੁਆ ਦਵਾਂਗਾ। ਇਹ ਮੇਰੇ ਜੀਵਨ ਨੂੰ ਗੁਆਉਣ ਦੇ ਬਰਾਬਰ ਹੈ।
항상 아내에게 지기만 한 남편이 이런 대답을 했다고
ਇਹ ਪਤੀ ਦੁਆਰਾ ਦਿੱਤਾ ਗਿਆ ਜਵਾਬ ਸੀ।
부부의 그 싸움들이 참 가정에 보면 들어들어 있는데요.
ਪਰਿਵਾਰ ਵਿੱਚ ਵਿਆਹੁਤਾ ਝਗੜੇ ਹੁੰਦੇ ਹਨ।
그렇게 부부의 싸움에 남편은 언제나 지는 쪽을 택한답니다.
ਪਤੀ ਹਮੇਸ਼ਾ ਹਾਰਨ ਦੀ ਚੋਣ ਕਰਦੇ ਹਨ।
아마 이 자리에 계신 대다수의 남편분들도 집에 가면
ਮੈਨੂੰ ਲੱਗਦਾ ਹੈ ਕਿ ਇੱਥੇ ਜ਼ਿਆਦਾਤਰ ਪਤੀ ਵੀ ਆਪਣੇ ਆਪ ਨੂੰ ਹਾਰਨ ਵਾਲੇ ਪੱਖ ਵਿੱਚ ਪਾ ਸਕਦੇ ਹਨ।
좀 지는 쪽이 아닐까 하는 생각이 드는데요. 오늘 우리 아내 되신 우리 자매님들은 참 그 남편의 마음을 깊이 들여다보시고 잘 한번 헤아려 보십시오.
ਅੱਜ, ਭੈਣਾਂ ਜੋ ਪਤਨੀਆਂ ਹਨ, ਕਿਰਪਾ ਕਰਕੇ ਆਪਣੇ ਪਤੀਆਂ ਦੇ ਮਨਾਂ ਨੂੰ ਡੂੰਘਿਆਈ ਨਾਲ ਦੇਖੋ।
왜 질까?
ਉਹ ਕਿਉਂ ਹਾਰਦੇ ਹਨ? ਕੀ ਉਹਨਾਂ ਕੋਲ ਤਾਕਤ ਦੀ ਕਮੀ ਹੈ?
힘이 없어서 질까?
ਕੀ ਉਹ ਤਰਕਪੂਰਨ ਨਹੀਂ ਹਨ?
논리적이지 못해서 질까?
ਇਹ ਗੱਲ ਨਹੀਂ ਹੈ।
아니거든.
ਕਈ ਵਾਰ ਪਤੀ ਅਤੇ ਪਤਨੀ ਦੋਵੇਂ ਇੱਕ ਦੂਜੇ ਤੋਂ ਨਿਰਾਸ਼ ਹੋ ਸਕਦੇ ਹਨ।
때로는 이제 남편들이 하는 일들이 아내의 입장에서는 답답하고 남편들은 아내의 답답한 점이 많을 것입니다.
ਹਾਲਾਂਕਿ ਪਤੀ ਸੋਚਦੇ ਹਨ, ਜੇ ਮੈਂ ਤੁਹਾਡੇ ਵਿਰੁੱਧ ਜਿੱਤਦਾ ਹਾਂ, ਤਾਂ ਇਹ ਤੁਹਾਡੀਆਂ ਭਾਵਨਾਵਾਂ ਨੂੰ ਕਿਵੇਂ ਪ੍ਰਭਾਵਿਤ ਕਰੇਗਾ?
그러나 서로 답답하지만 내가 당신과 싸워 이기면 당신의 감정이 어떻게 되겠냐 말이에요. 그럼 결국 당신을 잃게 되고 당신을 잃게 된다면 그 싸움은 진 싸움밖에는 되지 않는다는 것입니다.
ਫਿਰ, ਮੈਂ ਤੁਹਾਨੂੰ ਗੁਆ ਦੇਵਾਂਗਾ, ਅਤੇ ਇਹ ਲੜਾਈ ਕੁਝ ਹੋਰ ਨਹੀਂ ਸਗੋਂ ਇੱਕ ਨੁਕਸਾਨ ਹੈ।
그래서 처음부터 지는 길을 택하는 것이 주로 남편들 쪽이라고 이렇게 얘기를 합니다.
ਇਸ ਲਈ ਪਤੀ ਆਮ ਤੌਰ ਤੇ ਸ਼ੁਰੂ ਤੋਂ ਹੀ ਹਾਰਨਾ ਚੁਣਦੇ ਹਨ।
그리고 남자의 그 삶을 그 뒤에 몇 줄 더 적혀 있는데요.
ਮਨੁੱਖ ਦੇ ਜੀਵਨ ਬਾਰੇ ਕੁਝ ਹੋਰ ਲਾਈਨਾਂ ਲਿਖੀਆਂ ਗਈਆਂ ਹਨ।
남자들은 사장님과 싸워서 이기면 직장을 잃게 되고
ਜੇਕਰ ਪੁਰਸ਼ ਆਪਣੇ ਮਾਲਿਕ ਦੇ ਖਿਲਾਫ ਤਰਕ ਜਿੱਤਦੇ ਹਨ ਤਾਂ ਉਹ ਆਪਣੀ ਨੌਕਰੀ ਗੁਆ ਦੇਣਗੇ ਅਤੇ ਜੇਕਰ ਉਹ ਆਪਣੇ ਕਿਸੇ ਗਾਹਕ ਦੇ ਖਿਲਾਫ ਤਰਕ ਜਿੱਤਦੇ ਹਨ ਤਾਂ ਪੈਸੇ ਕਮਾਉਣ ਦਾ ਮੌਕਾ ਗੁਆ ਦੇਣਗੇ।
또 고객과 싸워서 이기게 되면 돈 벌 기회를 잃게 된다. 아내와 싸워서 이기게 되면 가정을 잃게 되고 자식을 외롭게 한다.
ਜੇ ਉਹ ਆਪਣੀ ਪਤਨੀ ਨਾਲ ਲੜਾਈ ਜਿੱਤ ਜਾਂਦੇ ਹਨ, ਤਾਂ ਉਹ ਆਪਣਾ ਪਰਿਵਾਰ ਗੁਆ ਦੇਣਗੇ ਅਤੇ ਆਪਣੇ ਬੱਚਿਆਂ ਨੂੰ ਇਕੱਲਾ ਮਹਿਸੂਸ ਕਰਵਾਉਣਗੇ।
이것은 뻔할 뻔짜다. 이렇게 아주 짧은 글이지만 제가 참 볼 때에는 이런 어떤 이유 때문에 대다수의 남편들이 다 지고 살구나.
ਹਾਲਾਂਕਿ ਇਹ ਬਹੁਤ ਛੋਟਾ ਹੈ, ਅਜਿਹਾ ਲੱਗਦਾ ਸੀ ਕਿ ਇਸ ਲਈ ਜ਼ਿਆਦਾਤਰ ਪਤੀਆਂ ਨੇ ਹਾਰਨਾ ਚੁਣਿਆ ਹੈ।
각 가정에 보면 아내가 있어서 빨리 들어가 봐야 됩니다.
ਜ਼ਿਆਦਾਤਰ ਵਿਆਹੇ ਪੁਰਸ਼ਾਂ ਦੀ ਆਮ ਪ੍ਰਤੀਕਿਰਿਆ ਸੀ ਕਿ ਮੇਰੀ ਪਤਨੀ ਉਡੀਕ ਕਰ ਰਹੀ ਹੈ, ਇਸ ਲਈ ਮੈਨੂੰ ਜਲਦੀ ਘਰ ਜਾਣ ਦੀ ਲੋੜ ਹੈ।
시간을 맞춰야 됩니다. 항상 보면 결혼한 남자들의 대다수의 어떤 그 대답들이 그러했습니다.
ਇੱਥੇ, ਜੇ ਕੋਈ ਆਦਮੀ ਆਪਣੇ ਮਾਲਿਕ ਦੇ ਖਿਲਾਫ ਬਹਿਸ ਜਿੱਤਦਾ ਹੈ, ਤਾਂ ਉਹ ਆਪਣੀ ਨੌਕਰੀ ਗੁਆ ਦੇਵੇਗਾ।
여기도 지금 보니까 남자가 사장님과 싸워서 이기게 되면 직장을 잃게 된다.
ਇਸ ਲਈ, ਉਸ ਝਗੜੇ ਵਿੱਚ ਸ਼ਾਮਲ ਨਾ ਹੋਣਾ ਬਿਹਤਰ ਹੈ।
그러니까 그 싸움은 안 하는 게 좋지.
ਉਹ ਲੜਾਈ ਹਾਰੀ ਜਾਣੀ ਚਾਹੀਦੀ ਹੈ।
그런 싸움은 져야 됩니다.
ਇਸੇ ਲਈ ਸਾਡੇ ਕੋਲ ਪੁਰਾਣੀ ਕਹਾਵਤ ਹੈ, ਹਾਰਨਾ ਹੀ ਜਿੱਤਣਾ ਹੈ, ਹੈ ਨਾ?
그래서 우리 옛말에도 지는 것이 이기는 것이다 하는 말이 있지 않습니까? 절대 비급한 사람들의 어떤 도망하기 위해서 만들어 놓은 그런 수단은 결코 아닙니다.
ਇਹ ਕਦੇ ਵੀ ਡਰਪੋਕਾਂ ਦੁਆਰਾ ਬਚਣ ਲਈ ਬਣਾਈ ਗਈ ਰਣਨੀਤੀ ਨਹੀਂ ਸੀ।
이런 보다 더 큰 어떤 남편들의 어떤 뜻이 있습니다.
ਇਸ ਵਿੱਚ ਇੱਕ ਵੱਡਾ ਇਰਾਦਾ ਹੈ। ਕਿਉਂਕਿ ਕਿਤਾਬ ਵਿੱਚ ਪਤਨੀਆਂ ਬਾਰੇ ਕੁਝ ਵੀ ਨਹੀਂ ਲਿਖਿਆ ਸੀ, ਇਸ ਲਈ ਮੈਂ ਸਿਰਫ ਪਤੀਆਂ ਬਾਰੇ ਹਿੱਸਾ ਪੜ੍ਹਿਆ।
아내들에 대해서는 여기 적어놓은 내용이 없기 때문에 남편 부분만 지금 읽어드렸습니다만 남자들의 보이지 않는 삶은 이러하다고 합니다.
ਉਹ ਕਹਿੰਦੇ ਹਨ ਕਿ ਇਹ ਪੁਰਸ਼ਾਂ ਦਾ ਅਣਦੇਖਿਆ ਜੀਵਨ ਹੈ।
직장에 가서도 상사에게 져야 되고 고객한테도 져야 되고 가정에 오면 아내에게 져야 되고
ਕੰਮ ਤੇ ਉਹਨਾਂ ਨੂੰ ਆਪਣੇ ਮਾਲਕਾਂ ਅਤੇ ਗਾਹਕਾਂ ਦੇ ਸਾਹਮਣੇ ਝੁਕਣਾ ਪੈਂਦਾ ਹੈ ਅਤੇ ਜਦੋਂ ਉਹ ਘਰ ਆਉਂਦੇ ਹਨ, ਤਾਂ ਉਹਨਾਂ ਨੂੰ ਆਪਣੀਆਂ ਪਤਨੀਆਂ ਦੇ ਸਾਹਮਣੇ ਝੁਕਣਾ ਪੈਂਦਾ ਹੈ।
늘 져야 되는 질 수밖에 없는 그런 어떤 삶을 선택한다고 합니다.
ਉਹ ਹਮੇਸ਼ਾ ਝੁਕਦੇ ਹਨ।
그럼 과연 남편들의 그 선택이 잘못된 것이냐?
ਫਿਰ, ਕੀ ਇਹ ਚੋਣ ਗਲਤ ਹੈ?
그건 절대 아닙니다.
ਬਿਲਕੁਲ ਨਹੀਂ।
그게 이기는 삶이다 말이죠.
ਇਹ ਉਹ ਜੀਵਨ ਹੈ ਜੋ ਜਿੱਤਦਾ ਹੈ।
이 내용을 보면서 우리 교회는 어떨까 말이에요.
ਇਹ ਪੜ੍ਹ ਕੇ ਮੈਂ ਸੋਚਿਆ, ਸਾਡੇ ਚਰਚ ਬਾਰੇ ਕੀ? ਚਰਚ ਵਿੱਚ, ਉਦਾਹਰਣ ਲਈ,
교회에서 예를 들어서 어떤 그 직분자와 성도 간의 의견 차이가 이와 같이 나온다고 하면 이 직분자는 과연 성도를 어떻게 대해야 될까?
ਜੇਕਰ ਇੱਕ ਸਿਰਲੇਖ ਧਾਰਕ ਅਤੇ ਮੈਂਬਰਾਂ ਵਿੱਚ ਮਤਭੇਦ ਹੈ, ਤਾਂ ਸਿਰਲੇਖ ਧਾਰਕ ਨੂੰ ਕੀ ਕਰਨਾ ਚਾਹੀਦਾ ਹੈ?
가정에 일어난 이와 같은 일들이 교회에도 그대로 적용이 된다고 볼 때에 직분자가 성도를 이겨버리면 성도를 잃게 됩니다.
ਜੇਕਰ ਉਹੀ ਸਥਿਤੀਆਂ ਚਰਚ 'ਤੇ ਲਾਗੂ ਹੁੰਦੀਆਂ ਹਨ, ਜਦੋਂ ਇੱਕ ਸਿਰਲੇਖ ਧਾਰਕ ਮੈਂਬਰ ਦੇ ਵਿਰੁੱਧ ਜਿੱਤਦਾ ਹੈ, ਤਾਂ ਉਹ ਮੈਂਬਰਾਂ ਨੂੰ ਗੁਆ ਦੇਵੇਗਾ। ਇੱਕ ਆਤਮਾ ਜਿਸ ਨੂੰ ਪਰਮੇਸ਼ਵਰ ਨੇ ਬਲੀਦਾਨ ਦੁਆਰਾ ਬਚਾਇਆ ਸੀ, ਆਪਣੀ ਜਿੱਤ ਦੇ ਕਾਰਨ ਗੁਆਚ ਜਾਵੇਗੀ।
하나님께서 어렵게 구원시켜 주신 그 한 영혼인데 천하보다도 귀하다고 하는 그 영혼을 결국 내가 이김으로 말미암아서 잃게 되더라는 것입니다. 그래서 하나님께서 우리에게 주신 그 내용이 오래 참으라, 서로 사랑하라, 사랑의 계명을 그래서 주셨습니다.
ਇਸੇ ਲਈ ਪਰਮੇਸ਼ਵਰ ਨੇ ਸਾਨੂੰ ਇਹ ਪਿਆਰ ਦਾ ਹੁਕਮ ਦਿੰਦੇ ਹੋਏ ਧੀਰਜ ਰੱਖਣਾ ਅਤੇ ਇੱਕ ਦੂਜੇ ਨੂੰ ਪਿਆਰ ਕਰਨਾ ਸਿਖਾਇਆ।
우리 사람은 어떤 그 일에 대해서 도리를 다하지 못하게 될 때는, 또 부족하게 행할 때는 그 일에 지적을 많이 하게 되죠.
ਜਦੋਂ ਕੋਈ ਆਪਣੀਆਂ ਜ਼ਿੰਮੇਵਾਰੀਆਂ ਨੂੰ ਪੂਰਾ ਕਰਨ ਵਿੱਚ ਅਸਫਲ ਰਹਿੰਦਾ ਹੈ, ਤਾਂ ਅਸੀਂ ਉਹਨਾਂ ਦੀ ਭਾਰੀ ਆਲੋਚਨਾ ਕਰਦੇ ਹਾਂ।
그렇지만 결과로 볼 때에는 잃는 것이 훨씬 더 많아집니다.
ਹਾਲਾਂਕਿ ਅੰਤ ਵਿੱਚ ਅਸੀਂ ਬਹੁਤ ਕੁਝ ਗੁਆਵਾਂਗੇ।
오늘 이 순간을 통해서 하나님께서 왜 우리에게 사랑의 계명을 주셨는가를 다시 한번 잘 생각해 보시면서
ਅੱਜ ਆਓ ਅਸੀਂ ਇਸ 'ਤੇ ਵਿਚਾਰ ਕਰੀਏ ਕਿ ਪਰਮੇਸ਼ਵਰ ਨੇ ਸਾਨੂੰ ਪਿਆਰ ਦਾ ਹੁਕਮ ਕਿਉਂ ਦਿੱਤਾ ਹੈ। ਭਾਵੇਂ ਵਿਸ਼ਵਾਸ ਵਿੱਚ, ਖੁਸ਼ਖਬਰੀ ਵਿੱਚ ਜਾਂ ਪਰਿਵਾਰਕ ਜੀਵਨ ਵਿੱਚ, ਝੁਕਣ ਵਾਲੇ ਜੀਵਨ ਨੂੰ ਚੁਣਨਾ ਬਿਹਤਰ ਲੱਗਦਾ ਹੈ।
뭐든지 믿음 안에서는, 우리 복음 안에서는, 또 가정생활 안에서는 지는 삶이 좋은 것 같습니다. 교회 안에서도 서로가 서로에게 지는 어떤 삶을 삽시다.
ਆਓ ਅਸੀਂ ਵੀ ਚਰਚ ਦੇ ਅੰਦਰ ਇੱਕ ਦੂਜੇ ਦੇ ਅੱਗੇ ਝੁਕੀਏ।
서로 의견이 다르거나 주장이 서로 다르다고 할 때에는 그러한 어떤 선택이 현명한 삶 아니겠습니까?
ਜਦੋਂ ਸਾਡੇ ਵਿਚਾਰ ਵੱਖੋ ਵੱਖਰੇ ਹੁੰਦੇ ਹਨ, ਤਾਂ ਝੁਕਣਾ ਸਾਡੇ ਜੀਵਨ ਨੂੰ ਜਿਉਣ ਦਾ ਸਭ ਤੋਂ ਬੁੱਧੀਮਾਨ ਤਰੀਕਾ ਹੈ, ਹੈ ਨਾ?
남편이 사장님을 이겨버리게 된다면 그날 그 이후로는 남편은 이제 직장을 잃게 됩니다.
ਜੇ ਕੋਈ ਪਤੀ ਆਪਣੇ ਮਾਲਿਕ ਦੇ ਖਿਲਾਫ ਜਿੱਤ ਜਾਂਦਾ ਹੈ, ਤਾਂ ਆਪਣੀ ਨੌਕਰੀ ਗੁਆ ਦੇਵੇਗਾ।
잃게 되는 게 너무 많습니다.
ਸਾਡੀ ਆਪਣੀ ਜਿੱਤ ਦੇ ਨਤੀਜੇ ਦੇ ਰੂਪ ਵਿੱਚ ਉੱਥੇ ਬਹੁਤ ਕੁਝ ਗੁਆਉਣ ਲਈ ਹੈ।
내가 이김으로 말미암아서 잃게 되는 것이 너무 많기 때문에 사단에게는 당연히 이겨야 되겠지만
ਬੇਸ਼ੱਕ, ਸਾਨੂੰ ਸ਼ੈਤਾਨ ਦੇ ਵਿਰੁੱਧ ਜਿੱਤਣਾ ਚਾਹੀਦਾ ਹੈ, ਪਰ ਵਿਸ਼ਵਾਸ ਦੇ ਅੰਦਰ ਸਾਰੇ ਸਿਰਲੇਖ ਧਾਰਕਾਂ ਅਤੇ ਭਰਾਵਾਂ ਅਤੇ ਭੈਣਾਂ ਨੂੰ ਹਮੇਸ਼ਾ ਦੂਜੇ ਮੈਂਬਰਾਂ ਦੇ ਅੱਗੇ ਝੁਕਣਾ ਚਾਹੀਦਾ ਹੈ।
믿음 안에 있는 모든 식구들에게는 항상 지는 직분자들이 계시고 또 형제자매들이 다 되어주시면 먼저 된 우리가 그런 어떤 모습을 취할 때에 전 세계 80억 전도가 완전히 완성되고 이루어질 수 있지 않겠습니까?
ਫਿਰ, ਕੀ 8 ਅਰਬ ਲੋਕਾਂ ਨੂੰ ਪ੍ਰਚਾਰ ਕਰਨ ਦਾ ਮਿਸ਼ਨ ਪੂਰਾ ਨਹੀਂ ਹੋਵੇਗਾ?
우리 한번 요한복음 13장 열어보도록 하겠습니다.
ਆਓ ਅਸੀਂ ਯੂਹੰਨਾ ਅਧਿਆਇ 13 ਖੋਲ੍ਹੀਏ।
ਆਓ ਅਸੀਂ ਯੂਹੰਨਾ ਅਧਿਆਇ 13 ਵਚਨ 34 ਦੇਖੀਏ।
함께 보겠습니다.
ਮੈਂ ਤੁਹਾਨੂੰ ਨਵਾਂ ਹੁਕਮ ਦਿੰਦਾ ਹਾਂ। ਸਾਨੂੰ ਕੀ ਕਰਨਾ ਚਾਹੀਦਾ ਹੈ?
서로 사랑하라. 내가 너희를
ਕਿ ਇੱਕ ਦੂਏ ਨੂੰ ਪਿਆਰ ਕਰੋ, ਅਰਥਾਤ ਜਿਵੇਂ ਮੈਂ ਤੁਹਾਨੂੰ ਪਿਆਰ ਕੀਤਾ ਤਿਵੇਂ ਤੁਸੀਂ ਇੱਕ ਦੂਏ ਨੂੰ ਪਿਆਰ ਕਰੋ। ਜੇ ਤੁਸੀਂ ਆਪੋ ਵਿੱਚ ਪ੍ਰੇਮ ਰੱਖੋ ਤਾਂ ਇਸੇ ਤੋਂ ਸਭ ਜਾਣਨਗੇ ਭਈ ਤੁਸੀਂ ਮੇਰੇ ਚੇਲੇ ਹੋ।
했습니다.
ਬਹੁਤ ਸਾਰੇ ਹੁਕਮਾਂ ਵਿੱਚੋਂ ਸਬਤ ਅਤੇ ਪਸਾਹ ਦਾ ਦਿਨ ਹੈ।
유월절의 계명, 또 안식일의 계명,
ਫਿਰ ਵੀ ਸਾਨੂੰ ਇਸ ਹੁਕਮ ਇੱਕ ਦੂਜੇ ਨੂੰ ਪਿਆਰ ਕਰੋ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ।
사랑하라는 이 계명도 우리는 잊어서는 안 될 줄 생각합니다. 네. 그래서
ਇਸੇ ਲਈ ਬਾਈਬਲ ਵਿੱਚ ਪਿਆਰ ਬਾਰੇ ਬਹੁਤ ਕੁਝ ਲਿਖਿਆ ਹੈ।
사랑에 대한 부분이 굉장히 많이 기록되어 있습니다.
ਮੇਰੇ ਪਤੀ ਅਜਿਹਾ ਕਿਉਂ ਕਰਦੇ ਹਨ?
왜
ਉਹ ਵੱਖਰਾ ਵਿਵਹਾਰ ਕਿਉਂ ਨਹੀਂ ਕਰ ਸਕਦੇ? ਜਦੋਂ ਤੁਸੀਂ ਇਸ ਨੂੰ ਸਮਝਦੇ ਹੋ ਤਾਂ ਇਸ ਦਾ ਇੱਕ ਕਾਰਨ ਹੁੰਦਾ ਹੈ।
좀
ਛੁੱਟੀਆਂ ਤੇ ਪਤਨੀ ਆਪਣੇ ਪਤੀ ਨਾਲ ਬਾਹਰ ਜਾਣਾ ਚਾਹੁੰਦੀ ਹੈ, ਪਰ ਪਤੀ ਸੋਫੇ ਨਾਲ ਸਭ ਤੋਂ ਵਧੀਆ ਦੋਸਤੀ ਕਰਨਾ ਚਾਹੁੰਦਾ ਹੈ।
남편은 꼼짝하기를 싫어하고 그냥 그 소파와 단짝 친구가 되어서 생활을 하는 것.
ਸਾਰੇ ਲੋਕੋ, ਕਿਰਪਾ ਕਰਕੇ ਸੋਚ ਸਮਝ ਕੇ ਵਿਚਾਰ ਕਰੋ। ਇਸ ਬਾਰੇ ਸੋਚੋ ਕਿ ਉਹ ਕੰਮ ਤੇ ਕਿੰਨੇ ਤਣਾਅ ਵਿੱਚ ਹਨ।
얼마나 업무가 또 과중하고 피곤합니까?
ਜਦੋਂ ਉਹ ਘਰ ਪਹੁੰਚਦਾ ਹੈ ਤਾਂ ਉਹ ਲੇਟਣਾ ਅਤੇ ਆਰਾਮ ਕਰਨਾ ਚਾਹੁੰਦਾ ਹੈ। ਦੁਬਾਰਾ ਬਾਹਰ ਜਾਣਾ ਬਹੁਤ ਅਸੁਵਿਧਾਜਨਕ ਲੱਗਦਾ ਹੈ।
굉장히 불편한 일이거든요.
ਹਾਲਾਂਕਿ ਕਈ ਪਤੀ ਅਜਿਹੇ ਵੀ ਹਨ ਜੋ ਆਪਣੀਆਂ ਪਤਨੀਆਂ ਅਤੇ ਬੱਚਿਆਂ ਲਈ ਬਾਹਰ ਜਾਣ ਲਈ ਤਿਆਰ ਹਨ।
굉장히 많은 것 같습니다. 어느 쪽이
ਕਿਸੇ ਵੀ ਤਰ੍ਹਾਂ, ਤੁਸੀਂ ਸਾਰੇ ਮਹਾਨ ਹੋ।
아내들도
ਉਹੀ ਗੱਲ ਪਤਨੀਆਂ ਲਈ ਲਾਗੂ ਹੁੰਦੀ ਹੈ।
입장으로 본다면 일주일
ਪਤਨੀ ਦੇ ਨਜ਼ਰੀਏ ਤੋਂ, ਪੂਰੇ ਹਫ਼ਤੇ ਘਰ ਦਾ ਕੰਮ ਕਰਨ ਤੋਂ ਬਾਅਦ ਉਹ ਆਪਣੇ ਪਤੀ ਅਤੇ ਬੱਚਿਆਂ ਨੂੰ ਥੋੜ੍ਹੀ ਦੇਰ ਲਈ ਤਾਜ਼ੀ ਹਵਾ ਵਿੱਚ ਲੈ ਜਾਣਾ ਚਾਹੁੰਦੀ ਹੈ।
바깥 바람이라도 조금 한번 쉬고 왔으면 좋겠는데.
ਪਤੀ ਪਤਨੀ ਦੋਨਾਂ ਨੂੰ ਇੱਕ ਦੂਜੇ ਨੂੰ ਚੰਗੇ ਢੰਗ ਸਮਝਣ ਲਈ ਥੋੜ੍ਹੀ ਕੋਸ਼ਿਸ਼ ਕਰਨ ਦੀ ਲੋੜ ਹੈ।
서로가 잘 헤아려 주실 수 있는 조금씩의 어떤 양보가 꼭 필요합니다. 그래서
ਇਸ ਲਈ ਪਰਮੇਸ਼ਵਰ ਨੇ ਕੀ ਕਿਹਾ? ਇਹ ਇੱਕ ਪਾਸਿਓਂ ਨਹੀਂ ਹੋਣਾ ਚਾਹੀਦਾ ਹੈ। ਪਰਮੇਸ਼ਵਰ ਨੇ ਕਿਹਾ, ਇੱਕ ਦੂਜੇ ਨੂੰ ਪਿਆਰ ਕਰੋ। ਪਤੀਆਂ ਤੋਂ ਪਤਨੀਆਂ, ਪਤਨੀਆਂ ਤੋਂ ਪਤੀਆਂ ਅਤੇ ਭਰਾਵਾਂ ਭੈਣਾਂ ਲਈ ਵੀ ਇਹੀ ਗੱਲ ਲਾਗੂ ਹੁੰਦੀ ਹੈ।
서로
ਸਾਨੂੰ ਇੱਕ ਦੂਜੇ ਦੇ ਨਜ਼ਰੀਏ ਨੂੰ ਸਮਝਣ ਦੀ ਲੋੜ ਹੈ।
안으로 들어가 보게 된다면 아이의
ਯਾਤਰੀਆਂ ਨੂੰ ਪਤਾ ਲੱਗਿਆ ਕਿ ਬੱਚਿਆਂ ਦੀਆਂ ਚੀਕਾਂ ਉਸ ਦੀ ਮਾਤਾ ਦੀ ਮੌਤ ਦੇਖਣ ਦੇ ਕਾਰਨ ਸੀ।
그 아이가
ਇਹ ਸਮਝਣ ਤੇ ਸਾਰਿਆਂ ਨੇ ਹਮਦਰਦੀ ਦਿਖਾਈ।
그 마음이 지금 잡히지 않아서 그런 행동이
ਜੇ ਅਸੀਂ ਇੱਕ ਦੂਜੇ ਨੂੰ ਸਮਝਦੇ ਹਾਂ ਤਾਂ ਅਸੀਂ ਦੋਸਤ ਬਣ ਜਾਂਦੇ ਹਾਂ, ਪਰ ਜੇਕਰ ਅਸੀਂ ਇੱਕ ਦੂਜੇ ਨੂੰ ਗਲਤ ਸਮਝਦੇ ਹਾਂ ਤਾਂ ਕੀ ਹੋਵੇਗਾ?
ਅਸੀਂ ਦੁਸ਼ਮਣ ਬਣ ਜਾਂਦੇ ਹਾਂ।
두고두고 원수가 되어버립니다.
ਚਰਚ ਵਿੱਚ ਵੱਖ-ਵੱਖ ਪਿਛੋਕੜਾਂ ਦੇ ਭਰਾ ਅਤੇ ਭੈਣਾਂ ਹਨ।
또 각기 다른 조건 속에서 자라난 그런 자매들이 있습니다.
ਸਾਰੇ ਇਕੱਠੇ ਸਮਾਜ ਬਣਾਉਣ ਲਈ ਇਕੱਠੇ ਹੋਏ, ਇਕੱਠੇ ਸਵਰਗ ਦੇ ਰਾਜ ਵਿੱਚ ਪ੍ਰਵੇਸ਼ ਕਰਨ ਲਈ ਸਖਤ ਮਿਹਨਤ ਕਰ ਰਹੇ ਹਨ ਅਤੇ ਇੱਕ ਦੂਜੇ ਦੀ ਮਦਦ ਕਰਦੇ ਹਨ, ਅੱਗੇ ਤੋਂ ਰਾਹ ਦਿਖਾਉਂਦੇ ਹੋਏ ਅਤੇ ਪਿੱਛੇ ਤੋਂ ਧੱਕਾ ਦਿੰਦੇ ਹੋਏ, ਹੈ ਨਾ? ਹਰ ਕੋਈ ਬਿਲਕੁਲ ਮੇਰੇ ਵਰਗਾ ਨਹੀਂ ਹੋ ਸਕਦਾ। ਸਭ ਕੁਝ ਇੱਕੋ ਜਿਹਾ ਨਹੀਂ ਹੁੰਦਾ। ਤੁਹਾਨੂੰ ਕਦੇ ਨਹੀਂ ਸੋਚਣਾ ਚਾਹੀਦਾ, ਮੈਨੂੰ ਗੁੱਸਾ ਆਉਂਦਾ ਹੈ ਕਿਉਂਕਿ ਉਹ ਮੇਰੇ ਤਰੀਕਿਆਂ ਨਾਲ ਕੰਮ ਨਹੀਂ ਕਰਦੇ। ਜੇ ਤੁਸੀਂ ਪਹਿਲਾਂ ਦੂਜੇ ਵਿਅਕਤੀ ਦੇ ਦ੍ਰਿਸ਼ਟੀਕੋਣ ਤੇ ਵਿਚਾਰ ਕਰਦੇ ਹੋ, ਤਾਂ ਤੁਸੀਂ ਸੋਚ ਸਕਦੇ ਹੋ, ਆਹ, ਇਹ ਸਮਝ ਵਿੱਚ ਆਉਂਦਾ ਹੈ, ਇਹੀ ਕਾਰਨ ਹੈ ਕਿ ਭਾਵੇਂ ਹੀ ਬੱਚਾ ਟ੍ਰੇਨ ਵਿੱਚ ਦੌੜ ਰਿਹਾ ਸੀ, ਫਿਰ ਵੀ ਸਾਰੇ ਯਾਤਰੀ ਧੀਰਜ ਬਣਾਈ ਰੱਖਦੇ ਸੀ, ਹੈ ਨਾ? ਇਸ ਲਈ ਜੇ ਸਾਰੇ ਸੀਯੋਨ ਇਸ ਹੁਕਮ ਦਾ ਪਾਲਣ ਕਰਦੇ ਹਨ, ਜਿਵੇਂ ਮੈਂ ਤੁਹਾਨੂੰ ਪਿਆਰ ਕੀਤਾ ਹੈ, ਉਸੇ ਤਰ੍ਹਾਂ ਤੁਸੀਂ ਇੱਕ ਦੂਜੇ ਨੂੰ ਪਿਆਰ ਕਰੋ, ਖੁਸ਼ਖਬਰੀ ਦਾ ਪ੍ਰਚਾਰ ਨਿਸ਼ਚਿਤ ਤੌਰ ਤੇ ਸਾਮਰੀਆ ਵਿੱਚ ਅਤੇ ਧਰਤੀ ਦੇ ਬੰਨੇ ਤੱਕ ਪੂਰਾ ਕੀਤਾ ਜਾਵੇਗਾ। ਆਓ ਅਸੀਂ 1 ਯੂਹੰਨਾ ਅਧਿਆਇ 4 ਉੱਤੇ ਜਾਈਏ। ਆਓ ਅਸੀਂ 1 ਯੂਹੰਨਾ ਅਧਿਆਇ 4 ਵਚਨ 16 ਦੇਖੀਏ। ਅਤੇ ਅਸਾਂ ਪਰਮੇਸ਼ੁਰ ਦੇ ਉਸ ਪ੍ਰੇਮ ਨੂੰ ਜੋ ਸਾਡੇ ਨਾਲ ਰੱਖਦਾ ਹੈ ਜਾਣਿਆ ਅਤੇ ਉਹਦੀ ਪ੍ਰਤੀਤ ਕੀਤੀ ਹੈ। ਪਰਮੇਸ਼ੁਰ ਪ੍ਰੇਮ ਹੈ ਅਤੇ ਜਿਹੜਾ ਪ੍ਰੇਮ ਵਿੱਚ ਰਹਿੰਦਾ ਹੈ ਉਹ ਪਰਮੇਸ਼ੁਰ ਵਿੱਚ ਰਹਿੰਦਾ ਹੈ ਅਤੇ ਪਰਮੇਸ਼ੁਰ ਉਸ ਵਿੱਚ ਰਹਿੰਦਾ ਹੈ। ਪ੍ਰੇਮ ਸਾਡੇ ਵਿੱਚ ਇਸ ਤੋਂ ਸੰਪੂਰਨ ਹੋਇਆ ਹੈ ਭਈ ਨਿਆਂ ਦੇ ਦਿਨ ਸਾਨੂੰ ਦਲੇਰੀ ਹੋਵੇ, ਕਿਉਂਕਿ ਜਿਵੇਂ ਉਹ ਹੈ ਤਿਵੇਂ ਅਸੀਂ ਵੀ ਇਸ ਸੰਸਾਰ ਵਿੱਚ ਹਾਂ। ਪ੍ਰੇਮ ਵਿੱਚ ਧੜਕਾ ਨਹੀਂ, ਸਗੋਂ ਪੂਰਾ ਪ੍ਰੇਮ ਧੜਕੇ ਨੂੰ ਹਟਾ ਦਿੰਦਾ ਹੈ, ਕਿਉਂ ਜੋ ਧੜਕੇ ਵਿੱਚ ਸਜ਼ਾ ਹੈ ਅਤੇ ਉਹ ਜੋ ਧੜਕਦਾ ਹੈ ਸੋ ਪ੍ਰੇਮ ਵਿੱਚ ਸੰਪੂਰਨ ਨਹੀਂ ਹੋਇਆ ਹੈ। ਅਸੀਂ ਪ੍ਰੇਮ ਕਰਦੇ ਹਾਂ ਇਸ ਲਈ ਜੋ ਪਹਿਲਾਂ ਉਹਨੇ ਸਾਡੇ ਨਾਲ ਪ੍ਰੇਮ ਕੀਤਾ। ਜੇ ਕੋਈ ਆਖੇ ਭਈ ਮੈਂ ਪਰਮੇਸ਼ੁਰ ਨਾਲ ਪ੍ਰੇਮ ਰੱਖਦਾ ਹਾਂ ਅਤੇ ਆਪਣੇ ਭਰਾ ਨਾਲ ਵੈਰ ਰੱਖੇ, ਤਾਂ ਉਹ ਝੂਠਾ ਹੈ, ਕਿਉਂਕਿ ਜਿਹੜਾ ਆਪਣੇ ਭਰਾ ਨਾਲ ਜਿਸ ਨੂੰ ਉਹਨੇ ਵੇਖਿਆ ਹੈ ਪ੍ਰੇਮ ਨਹੀਂ ਰੱਖਦਾ, ਉਹ ਪਰਮੇਸ਼ੁਰ ਨਾਲ ਜਿਸ ਨੂੰ ਉਹਨੇ ਨਹੀਂ ਵੇਖਿਆ ਪ੍ਰੇਮ ਰੱਖ ਹੀ ਨਹੀਂ ਸਕਦਾ। ਅਤੇ ਸਾਨੂੰ ਉਸ ਕੋਲੋਂ ਇਹ ਹੁਕਮ ਮਿਲਿਆ ਹੈ ਭਈ ਜਿਹੜਾ ਪਰਮੇਸ਼ੁਰ ਨਾਲ ਪ੍ਰੇਮ ਰੱਖਦਾ ਹੈ ਉਹ ਆਪਣੇ ਭਰਾ ਨਾਲ ਵੀ ਪ੍ਰੇਮ ਰੱਖੇ। ਸਾਨੂੰ ਇਹ ਹੁਕਮ ਕਿਸਨੇ ਦਿੱਤਾ ਹੈ? ਅਤੇ ਸਾਨੂੰ ਉਸ ਕੋਲੋਂ ਇਹ ਹੁਕਮ ਮਿਲਿਆ ਹੈ ਭਈ ਜਿਹੜਾ ਪਰਮੇਸ਼ੁਰ ਨਾਲ ਪ੍ਰੇਮ ਰੱਖਦਾ ਹੈ ਉਹ ਆਪਣੇ ਭਰਾ ਨਾਲ ਵੀ ਪ੍ਰੇਮ ਰੱਖੇ। ਸਾਰੇ ਲੋਕੋ, ਕੀ ਤੁਸੀਂ ਸਾਰੇ ਪਰਮੇਸ਼ਵਰ ਦਾ ਪਿਆਰ ਪ੍ਰਾਪਤ ਨਹੀਂ ਕਰਨਾ ਚਾਹੁੰਦੇ?
ਫਿਰ, ਇਹ ਹੁਕਮ ਭਰਾਵਾਂ ਅਤੇ ਭੈਣਾਂ ਵਿਚਕਾਰ ਫਰਜ਼ ਹੈ।
이 계명은 의무사항이라고 합니다.
ਸਾਨੂੰ ਇਸ ਨੂੰ ਪੂਰਾ ਕਰਨਾ ਚਾਹੀਦਾ ਹੈ। ਇਸ ਲਈ ਸੀਯੋਨ ਦੇ ਅੰਦਰ ਸਾਰਿਆਂ ਨੂੰ ਇੱਕ ਦੂਜੇ ਦਾ ਖਿਆਲ ਰੱਖਣਾ ਚਾਹੀਦਾ ਹੈ।
할 줄 알고 이해할 줄 알고 관용할 줄 알고
ਇਹੀ ਸਿਧਾਂਤਾਂ ਨੂੰ ਸਾਡੇ ਪਰਿਵਾਰਾਂ ਅੰਦਰ ਵੀ ਲਾਗੂ ਕੀਤਾ ਜਾਣਾ ਚਾਹੀਦਾ ਹੈ। ਹਰ ਕੋਈ ਇੱਕ ਸ਼ਬਦ ਕਹੇ ਬਿਨਾਂ ਸਹਿ ਲੈਂਦਾ ਹੈ।
모두가 서로가 참고 있거든요. 참으면서
ਉਹ ਧੀਰਜ ਨਾਲ ਹਰ ਦਿਨ ਲੰਘਾਉਂਦੇ ਹਨ।
또 하루를 지냅니다.
ਜਿਵੇਂ ਕਿ ਅਸੀਂ ਪਹਿਲਾਂ ਦੇਖਿਆ, ਇੱਕ ਕਾਰਨ ਹੈ ਕਿ ਇੱਕ ਪਤੀ ਧੀਰਜ ਰੱਖਦਾ ਹੈ।
이유가 있습니다.
ਜੇ ਕੋਈ ਪਤੀ ਆਪਣੀ ਪਤਨੀ ਦੇ ਵਿਰੁੱਧ ਜਿੱਤ ਜਾਂਦਾ ਹੈ, ਤਾਂ ਉਹ ਆਪਣੇ ਪਰਿਵਾਰ ਨੂੰ ਗੁਆ ਸਕਦਾ ਹੈ।
그런 어떤 상황까지
ਅੱਜ ਕੱਲ੍ਹ ਅਸੀਂ ਆਪਣੇ ਆਲੇ ਦੁਆਲੇ ਅਜਿਹੇ ਕਿੰਨੇ ਪਤੀਆਂ ਨੂੰ ਦੇਖਦੇ ਹਾਂ।
사람들이 얼마나 많습니까? 결혼할 때는
ਜਦੋਂ ਜੋੜੇ ਵਿਆਹ ਕਰਦੇ ਹਨ, ਤਾਂ ਉਹ ਸਹੁੰ ਖਾਂਦੇ ਹਨ ਕਿ ਉਹਨਾਂ ਦਾ ਪਿਆਰ ਕਦੇ ਨਹੀਂ ਬਦਲੇਗਾ।
하더니만
ਪਰ ਅਸੀਂ ਆਪਣੇ ਆਲੇ ਦੁਆਲੇ ਕਿੰਨੇ ਜੋੜਿਆਂ ਨੂੰ ਸਿਰਫ 1 ਜਾਂ 2 ਮਹੀਨਿਆਂ ਤੋਂ ਬਾਅਦ ਟੁੱਟਦੇ ਹੋਏ ਦੇਖਦੇ ਹਾਂ।
얼마나 그 주변에서도 많이 이렇게 일어나고 있습니까?
ਅਜਿਹੀਆਂ ਸਮੱਸਿਆਵਾਂ ਇਸ ਲਈ ਪੈਦਾ ਹੁੰਦੀਆਂ ਹਨ ਕਿਉਂਕਿ ਉਹ ਸਿਰਫ ਆਪਣੇ ਨਜ਼ਰੀਏ ਤੇ ਹੀ ਜ਼ੋਰ ਦਿੰਦੇ ਹਨ। ਇਹੀ ਗੱਲ ਸਾਡੇ ਚਰਚ ਤੇ ਵੀ ਲਾਗੂ ਹੁੰਦੀ ਹੈ। ਜਦੋਂ ਅਸੀਂ ਹਰ ਚੀਜ਼ ਨੂੰ ਆਪਣੇ ਨਜ਼ਰੀਏ ਤੋਂ ਦੇਖਦੇ ਹਾਂ, ਤਾਂ ਸਭ ਕੁਝ ਅਧੂਰਾ ਲੱਗਦਾ ਹੈ।
A도 부족하고 B도 부족하고 C도
A ਦੀ ਕਮੀ ਹੈ, B ਦੀ ਕਮੀ ਹੈ ਅਤੇ C ਦੀ ਕਮੀ ਹੈ।
답답하고 답답하니까
ਇਸ ਲਈ ਅਸੀਂ ਨਿਰਾਸ਼ ਹੋ ਜਾਂਦੇ ਹਾਂ ਅਤੇ ਸਾਡੀ ਆਵਾਜ਼ ਉੱਚੀ ਹੋ ਜਾਂਦੀ ਹੈ।
야단 맞는 줄 생각하고
ਨਤੀਜੇ ਵਜੋਂ ਵਿਅਕਤੀ ਬਹੁਤ ਹੀ ਪਿੱਛੇ ਹਟ ਜਾਂਦਾ ਹੈ। ਨਤੀਜੇ ਵਜੋਂ ਇੱਕ ਦੂਜੇ ਵਿਚਕਾਰ ਸਮਝ ਦੀ ਘਾਟ ਕਾਰਨ ਚਰਚ, ਪਰਿਵਾਰ ਅਤੇ ਕਿਸੇ ਵੀ ਸਮੂਹ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਪੈਦਾ ਹੁੰਦੀਆਂ ਹਨ।
어떤 조직이나 단체에서
ਇਸ ਲਈ ਅਸੀਂ ਅੱਜ ਇਸ ਦੀ ਸਮੀਖਿਆ ਕਰ ਰਹੇ ਹਾਂ।
오늘 그래서 이 내용을 보면서
ਭਾਵੇਂ ਪਤਨੀ ਜਾਣਦੀ ਹੈ ਕਿ ਉਸਨੇ ਗਲਤ ਕੀਤਾ ਹੈ, ਪਰ ਉਹ ਆਪਣੀ ਗੱਲ ਤੇ ਜ਼ਿੱਦ ਕਰਦੀ ਰਹਿੰਦੀ ਹੈ।
근데 왜
ਫਿਰ ਤੁਸੀਂ ਹਮੇਸ਼ਾ ਮੇਰੇ ਤੋਂ ਕਿਉਂ ਹਾਰ ਜਾਂਦੇ ਹੋ? ਉਸਨੇ ਆਪਣੇ ਪਤੀ ਨੂੰ ਪੁੱਛਿਆ।
물어보니까
ਪਤੀ ਨੇ ਕਿਹਾ, ਤੁਸੀਂ ਮੇਰੀ ਹੋ। ਜਿੱਤ ਕੇ ਮੈਨੂੰ ਕੀ ਮਿਲੇਗਾ? ਉਸ ਨੂੰ ਜਿੱਤਣ ਦੀ ਕੋਈ ਇੱਛਾ ਨਹੀਂ ਹੈ। ਜਿੱਤ ਦੇ ਪਲ ਤੇ ਉਸ ਦਾ ਪਰਿਵਾਰ ਟੁੱਟ ਜਾਵੇਗਾ, ਇਸ ਲਈ ਪਤੀ ਝੁਕਣਾ ਚਾਹੁੰਦਾ ਹੈ।
양보하는 쪽을 선택을 많이 한다고 합니다.
ਇਸ ਲਈ ਜੇ ਪਤਨੀਆਂ ਸੋਚਦੀਆਂ ਹਨ, ਮੇਰਾ ਪਤੀ ਵੀ ਇਸ ਸ਼੍ਰੇਣੀ ਵਿੱਚ ਹੈ, ਤਾਂ ਉਹ ਲਗਭਗ 99% ਸਹੀ ਹੈ। ਲਗਭਗ 1% ਅਜਿਹੇ ਹੋ ਸਕਦੇ ਹਨ ਜੋ ਨਹੀਂ ਹਨ, ਪਰ ਕਿਉਂਕਿ ਲਗਭਗ 99% ਸਹੀ ਹਨ,
하니까.
ਇਸ ਲਈ ਕਿਰਪਾ ਕਰਕੇ ਆਪਣੇ ਪਤੀਆਂ ਨੂੰ ਦਿਲਾਸਾ ਦਿਓ ਅਤੇ ਕਹੋ, ਮੈਨੂੰ ਜਿੱਤਣ ਦੇਣ ਲਈ ਬਹੁਤ ਬਹੁਤ ਧੰਨਵਾਦ। ਜੇ ਤੁਸੀਂ ਨਿੱਘੇ ਸ਼ਬਦ ਸਾਂਝੇ ਕਰ ਸਕਦੇ ਹੋ ਤਾਂ ਮੈਂ ਧੰਨਵਾਦੀ ਹੋਵਾਂਗਾ। ਆਓ ਅਸੀਂ 1 ਯੂਹੰਨਾ ਅਧਿਆਇ 4 ਵਚਨ 19 ਨਾਲ ਜਾਰੀ ਰੱਖੀਏ। ਆਓ ਅਸੀਂ ਅਧਿਆਇ 4 ਵਚਨ 19 ਦੇਖੀਏ। ਅਸੀਂ ਪ੍ਰੇਮ ਕਰਦੇ ਹਾਂ ਇਸ ਲਈ ਜੋ ਪਹਿਲਾਂ ਉਸਨੇ ਕੀ ਕੀਤਾ? ਅਸੀਂ ਪ੍ਰੇਮ ਕਰਦੇ ਹਾਂ ਇਸ ਲਈ ਜੋ ਪਹਿਲਾਂ ਉਹਨੇ ਸਾਡੇ ਨਾਲ ਪ੍ਰੇਮ ਕੀਤਾ। ਇਸ ਲਈ ਬਾਈਬਲ ਕਹਿੰਦੀ ਹੈ ਕਿ ਜੇ ਅਸੀਂ ਆਪਣੇ ਭੈਣਾਂ, ਭਰਾਵਾਂ ਨਾਲ ਪਿਆਰ ਕਰਨ ਵਿੱਚ ਅਸਫਲ ਰਹਿੰਦੇ ਹਾਂ, ਤਾਂ ਅਸੀਂ ਆਤਮਿਕ ਤੌਰ ਤੇ ਇੱਕ ਕਾਤਲ ਵਾਂਗ ਹਾਂ।
살인한 자와 같아갖고 이렇게
ਆਓ 1 ਯੂਹੰਨਾ ਅਧਿਆਇ 3 ਤੇ ਜਾ ਕੇ ਇਸ ਦੀ ਪੁਸ਼ਟੀ ਕਰੀਏ। ਆਓ ਅਸੀਂ ਅਧਿਆਇ 3 ਵਚਨ 13 ਵੇਖੀਏ। ਹੇ ਭਰਾਵੋ, ਜੇ ਸੰਸਾਰ ਤੁਹਾਡੇ ਨਾਲ ਵੈਰ ਰੱਖਦਾ ਹੈ ਤਾਂ ਇਹਦਾ ਅਚਰਜ ਨਾ ਮੰਨੋ। ਅਸੀਂ ਜਾਣਦੇ ਹਾਂ ਭਈ ਅਸੀਂ ਮੌਤ ਤੋਂ ਪਾਰ ਲੰਘ ਕੇ ਜੀਵਨ ਵਿੱਚ ਜਾ ਪਹੁੰਚੇ ਹਾਂ। ਇਸ ਲਈ ਜੋ ਅਸੀਂ ਭਰਾਵਾਂ ਨਾਲ ਪ੍ਰੇਮ ਰੱਖਦੇ ਹਾਂ, ਜਿਹੜਾ ਪ੍ਰੇਮ ਨਹੀਂ ਕਰਦਾ ਉਹ ਮੌਤ ਵਿੱਚ ਰਹਿੰਦਾ ਹੈ। ਹਰ ਕੋਈ ਜਿਹੜਾ ਆਪਣੇ ਭਰਾ ਨਾਲ ਵੈਰ ਰੱਖਦਾ ਹੈ ਸੋ ਉਹ ਕੌਣ ਹੈ? ਕਿਸੇ ਨਾਲ ਨਫ਼ਰਤ ਕਰਨਾ ਆਤਮਿਕ ਤੌਰ ਤੇ ਕਤਲ ਕਰਨ ਦੇ ਬਰਾਬਰ ਹੈ।
없는 말씀일 겁니다.
ਕਿਉਂਕਿ ਇਹ ਪਰਮੇਸ਼ਵਰ ਦਾ ਵਚਨ ਹੈ, ਇਸ ਲਈ ਇਹ ਸੱਚ ਹੈ।
살인하는 자마다
ਖੂਨੀ ਹੈ ਅਤੇ ਤੁਸੀਂ ਜਾਣਦੇ ਹੋ ਭਈ ਕਿਸੇ ਖੂਨੀ ਵਿੱਚ ਸਦੀਪਕ ਜੀਵਨ ਨਹੀਂ ਟਿਕਦਾ।
그가 우리를
ਇਸ ਤੋਂ ਅਸਾਂ ਪ੍ਰੇਮ ਨੂੰ ਜਾਤਾ ਭਈ ਉਹਨੇ ਸਾਡੇ ਲਈ ਆਪਣੀ ਜਾਨ ਦੇ ਦਿੱਤੀ ਅਤੇ ਚਾਹੀਦਾ ਹੈ ਜੋ ਅਸੀਂ ਭਰਾਵਾਂ ਲਈ ਆਪਣੀਆਂ ਜਾਨਾਂ ਦੇਈਏ।
마땅하니라.
ਆਓ ਅਸੀਂ ਵਚਨ 18 ਵੱਲ ਜਾਈਏ। ਹੇ ਬੱਚਿਓ, ਅਸੀਂ ਗੱਲੀਂ ਅਤੇ ਜ਼ਬਾਨੀ ਨਹੀਂ ਸਗੋਂ ਕਰਨੀ ਅਤੇ ਸੱਚਾਈ ਤੋਂ ਪ੍ਰੇਮ ਕਰੀਏ।
하자고 했습니다.
ਇਹ ਸਾਨੂੰ ਦਿੱਤਾ ਗਿਆ ਹੁਕਮ ਹੈ।
주셨으니까요.
ਆਓ ਅਸੀਂ ਅਫਸੀਆਂ ਅਧਿਆਇ 4 ਤੇ ਜਾਈਏ। ਅਫਸੀਆਂ ਅਧਿਆਇ 4 ਵਚਨ 21। ਆਓ ਅਸੀਂ ਅਧਿਆਇ 4 ਵਚਨ 21 ਉੱਤੇ ਇੱਕ ਨਜ਼ਰ ਪਾਈਏ। ਜੇ ਤੁਸਾਂ ਕਿਤੇ ਉਹਦੀ ਸੁਣੀ ਅਤੇ ਜਿਵੇਂ ਸੱਚਾਈ ਯਿਸੂ ਵਿੱਚ ਹੈ ਤਿਵੇਂ ਉਸ ਵਿੱਚ ਤੁਸੀਂ ਸਿਖਾਏ ਗਏ ਹੋ, ਭਈ ਤੁਸੀਂ ਅਗਲੇ ਚੱਲਣ ਦੀ ਉਸ ਪੁਰਾਣੀ ਇਨਸਾਨੀਅਤ ਨੂੰ ਲਾਹ ਸੁੱਟੋ। ਆਓ ਅਸੀਂ ਵਚਨ 23 ਵੇਖੀਏ, ਜੋ ਧੋਖਾ ਦੇਣ ਵਾਲੀਆਂ ਕਾਮਨਾਵਾਂ ਦੇ ਅਨੁਸਾਰ ਵਿਗੜਦੀ ਜਾਂਦੀ ਹੈ, ਅਤੇ ਆਪਣੇ ਮਨ ਦੇ ਸੁਭਾਅ ਵਿੱਚ ਨਵੇਂ ਬਣੋ ਅਤੇ ਨਵੀਂ ਇਨਸਾਨੀਅਤ ਨੂੰ ਪਹਿਨ ਲਓ ਜਿਹੜੀ ਪਰਮੇਸ਼ੁਰ ਦੇ ਅਨੁਸਾਰ ਸੱਚਾਈ ਦੇ ਧਰਮ ਅਤੇ ਪਵਿੱਤਰਤਾਈ ਵਿੱਚ ਉਤਪਤ ਹੋਈ।
예전에는 사랑의 계명이
ਜੇਕਰ ਅਤੀਤ ਵਿੱਚ ਤੁਸੀਂ ਪਿਆਰ ਦੇ ਹੁਕਮ ਦਾ ਪਾਲਣ ਕਰਨ ਵਿੱਚ ਅਸਫਲ ਰਹੇ ਹੋ,
한다면 뭐든지
ਤਾਂ ਕਿਉਂ ਨਾ ਹੁਣ ਤੋਂ ਚਰਚ, ਘਰ ਜਾਂ ਤੁਹਾਡੇ ਕੰਮ ਵਾਲੀ ਥਾਂ
교회 일도 또
ਤੇ ਹਰ ਕੰਮ ਪਰਮੇਸ਼ਵਰ ਦੇ ਪਿਆਰ ਨਾਲ ਕਰਨ ਦੀ ਕੋਸ਼ਿਸ਼ ਕਰੀਏ।
다 그렇게 한번 진행해 보는 어떻겠습니까?
ਇਹ ਇਸ ਲਈ ਹੈ ਕਿਉਂਕਿ ਇਹ ਹੁਕਮ ਹੈ।
이
ਜਿਹੜੇ ਲੋਕ ਇਸ ਹੁਕਮ ਦਾ ਪਾਲਣ ਕਰਦੇ ਹਨ,
늘 복 받는다고 돼 있는데
ਭਾਵੇਂ ਉਹ ਅੰਦਰ ਆਉਣ ਜਾਂ ਬਾਹਰ ਜਾਣ, ਉਹ ਆਸ਼ੀਸ਼ਿਤ ਹੋਣਗੇ, ਜਦ ਕਿ ਜਿਹੜੇ ਲੋਕ ਇਸ ਹੁਕਮ ਨੂੰ ਅਣਡਿੱਠ ਕਰਦੇ ਹਨ, ਉਹ ਸਰਾਪਿਆ ਜਾਵੇਗਾ, ਭਾਵੇਂ ਉਹ ਅੰਦਰ ਆਉਣ ਜਾਂ ਬਾਹਰ ਜਾਣ।
하시니까 하나님께서
ਇਸ ਲਈ ਆਓ ਅਸੀਂ ਪਰਮੇਸ਼ਵਰ ਦੁਆਰਾ ਦਿੱਤੀ ਗਏ ਪਿਆਰ ਦੇ ਹੁਕਮ ਦਾ ਪਾਲਣ ਕਰਨ ਦੀ ਕੋਸ਼ਿਸ਼ ਕਰੀਏ। ਪੁਰਾਣੇ ਇਨਸਾਨ ਨੂੰ ਉਤਾਰ ਕੇ ਨਵੇਂ ਇਨਸਾਨ ਨੂੰ ਪਹਿਨ ਲਵੋ।
우리 모두가 꼭 되도록 노력합시다.
ਵਚਨ 25। ਇਸ ਲਈ ਤੁਸੀਂ ਝੂਠ ਨੂੰ ਤਿਆਗ ਕੇ ਹਰੇਕ ਆਪਣੇ ਗੁਆਂਢੀ ਨਾਲ ਸੱਚ ਬੋਲੋ, ਕਿਉਂ ਜੋ ਅਸੀਂ ਇੱਕ ਦੂਏ ਦੇ ਅੰਗ ਹਾਂ।
지체가 됩니다.
ਤੁਸੀਂ ਗੁੱਸੇ ਤਾਂ ਹੋਵੋ, ਤੁਹਾਨੂੰ ਆਪਣੇ ਗੁੱਸੇ ਵਿੱਚ ਕੀ ਨਹੀਂ ਕਰਨਾ ਚਾਹੀਦਾ, ਪਰ ਪਾਪ ਨਾ ਕਰੋ, ਸੂਰਜ ਤੁਹਾਡੇ ਕ੍ਰੋਧ ਉੱਤੇ ਨਾ ਡੁੱਬ ਜਾਵੇ।
왜냐하면 그렇게
ਇਹ ਸ਼ੈਤਾਨ ਨੂੰ ਸਾਡੇ ਮਨ ਤੇ ਕਾਬੂ ਕਰਨ ਦਾ ਮੌਕਾ ਦਿੰਦਾ ਹੈ।
마음을 지배해버리기
ਸੂਰਜ ਤੁਹਾਡੇ ਕ੍ਰੋਧ ਉੱਤੇ ਨਾ ਡੁੱਬ ਜਾਵੇ ਅਤੇ ਨਾ ਸ਼ੈਤਾਨ ਨੂੰ ਥਾਂ ਦਿਓ।
마귀로
ਆਓ ਅਸੀਂ ਵਚਨ 29 ਵੇਖੀਏ।
무릇
ਕੋਈ ਗੰਦੀ ਗੱਲ ਤੁਹਾਡੇ ਮੂੰਹੋਂ ਨਾ ਨਿਕਲੇ, ਸਗੋਂ ਜਿਵੇਂ ਲੋੜ ਪਵੇ ਉਹ ਗੱਲ ਨਿਕਲੇ ਜਿਹੜੀ ਹੋਰਨਾਂ ਦੀ ਉੱਨਤੀ ਲਈ ਚੰਗੀ ਹੋਵੇ, ਭਈ ਸੁਣਨ ਵਾਲਿਆਂ ਉੱਤੇ ਕਿਰਪਾ ਹੋਵੇ।
은혜를 끼치게 하라.
ਅਤੇ ਪਰਮੇਸ਼ੁਰ ਦੇ ਪਵਿੱਤਰ ਆਤਮਾ ਨੂੰ, ਜਿਹਦੇ ਨਾਲ ਨਿਸਤਾਰੇ ਦੇ ਦਿਨ ਤੀਕ ਤੁਹਾਡੇ ਉੱਤੇ ਮੋਹਰ ਲੱਗੀ ਹੋਈ ਹੈ, ਉਦਾਸ ਨਾ ਕਰੋ। ਸਾਨੂੰ ਕਿਸ ਤੋਂ ਛੁਟਕਾਰਾ ਪਾਉਣਾ ਚਾਹੀਦਾ ਹੈ? ਸਭ ਕੁੜੱਤਣ, ਕ੍ਰੋਧ, ਰੌਲਾ ਅਤੇ ਦੁਰਬਚਨ ਸਾਰੀ ਬੁਰਿਆਈ ਸਣੇ ਤੁਹਾਥੋਂ ਦੂਰ ਹੋਵੇ।
어떻게 하자고요?
ਪਰਮੇਸ਼ਵਰ ਸਾਡੇ ਤੋਂ ਇਹ ਚਾਹੁੰਦੇ ਹਨ। ਸਾਨੂੰ ਇਹਨਾਂ ਚੀਜ਼ਾਂ ਨੂੰ ਸੁੱਟ ਦੇਣਾ ਚਾਹੀਦਾ ਹੈ। ਅਤੀਤ ਵਿੱਚ ਹੋ ਸਕਦਾ ਹੈ ਕਿ ਅਸੀਂ ਅਣਜਾਣੇ ਵਿੱਚ ਉਹਨਾਂ ਤੇ ਕਾਰਵਾਈ ਕੀਤੀ ਹੋਵੇ। ਹੁਣ ਆਓ ਅਸੀਂ ਸਿਰਫ ਉਹ ਵਰਤੋਂ ਕਰੀਏ ਜੋ ਪਰਮੇਸ਼ਵਰ ਦਾ ਹੈ। ਪਿਆਰ ਪਰਮੇਸ਼ਵਰ ਤੋਂ ਆਉਂਦਾ ਹੈ।
나오는 겁니다.
ਇਸ ਕਰਕੇ ਬਾਈਬਲ ਸਾਨੂੰ ਸਿਖਾਉਂਦੀ ਹੈ ਕਿ ਜਿਹੜੇ ਲੋਕ ਪਿਆਰ ਨੂੰ ਚੁਣਦੇ ਹਨ, ਉਹ ਹਮੇਸ਼ਾ ਜਿੱਤ ਸਕਦੇ ਹਨ, ਆਸ਼ੀਸ਼ ਪ੍ਰਾਪਤ ਕਰ ਸਕਦੇ ਹਨ, ਖੁਸ਼ੀ ਅਤੇ ਸ਼ਾਂਤੀ ਪ੍ਰਾਪਤ ਕਰ ਸਕਦੇ ਹਨ ਅਤੇ ਸਵਰਗ ਦੇ ਰਾਜ ਲਈ ਨਿਰਦੇਸ਼ਿਤ ਹੋ ਸਕਦੇ ਹਨ।
성경은 알려주고 계시니까
ਸਭ ਕੁੜੱਤਣ, ਕ੍ਰੋਧ, ਰੌਲਾ ਅਤੇ ਦੁਰਬਚਨ ਸਾਰੀ ਬੁਰਿਆਈ ਸਣੇ ਤੁਹਾਥੋਂ ਦੂਰ ਹੋਵੇ।
32절에
ਵਚਨ 32 ਕੀ ਕਹਿੰਦਾ ਹੈ? ਅਤੇ ਤੁਸੀਂ ਇੱਕ ਦੂਏ ਉੱਤੇ ਕਿਰਪਾਵਾਨ ਅਤੇ ਤਰਸਵਾਨ ਹੋਵੋ ਅਤੇ ਇੱਕ ਦੂਏ ਨੂੰ ਮਾਫ਼ ਕਰੋ, ਜਿਵੇਂ ਪਰਮੇਸ਼ੁਰ ਨੇ ਵੀ ਮਸੀਹ ਯਿਸੂ ਵਿੱਚ ਤੁਹਾਨੂੰ ਮਾਫ਼ ਕੀਤਾ। ਸਾਨੂੰ ਉਸੇ ਤਰ੍ਹਾਂ ਕਰਨਾ ਚਾਹੀਦਾ ਹੈ ਜਿਵੇਂ ਉਹਨਾਂ ਨੇ ਕੀਤਾ।
예,
ਇਹ ਪਿਤਾ ਅਤੇ ਮਾਤਾ ਦੀ ਬੇਨਤੀ ਹੈ।
부탁이십니다. 예, 꼭
ਸਾਨੂੰ ਅਜਿਹਾ ਕਰਨਾ ਚਾਹੀਦਾ ਹੈ ਅਸੀਂ ਪਿਆਰ ਤੇ ਆਧਾਰਿਤ ਖੁਸ਼ਖਬਰੀ ਦਾ ਪ੍ਰਚਾਰ ਕਰ ਸਕੀਏ।
복음을 또 전파할 수 있는 예, 어머니
ਮਾਤਾ ਜੀ ਨੇ ਕਿਹਾ ਕਿ ਉਹ ਚਾਹੁੰਦੇ ਹਨ ਕਿ ਖੁਸ਼ਖਬਰੀ ਨੂੰ ਪੂਰਾ ਕਰਦੇ ਹੋਏ ਇਕੱਲਾ ਮਹਿਸੂਸ ਨਾ ਕਰੀਏ।
하시니까
ਅਤੇ ਇਸ ਲਈ ਜੇਕਰ ਅਸੀਂ ਖੁਸ਼ਖਬਰੀ ਨੂੰ ਅੱਗੇ ਵਧਾਉਂਦੇ ਹਾਂ, ਤਾਂ ਇਕੱਲੇ ਮਹਿਸੂਸ ਕਰਨ ਦਾ ਕੋਈ ਕਾਰਨ ਨਹੀਂ ਹੈ, ਹੈ ਨਾ?
복음을 하게 된다면 그 외로움 느낄 이유가 없지 않습니까? 예, 그래서 5장 1절에 보시면 그러므로 사랑을 입은 자녀같이 너희는 누구를 본받자고 했습니까?
ਆਓ ਅਸੀਂ ਅਧਿਆਇ 5 ਵਚਨ 1 ਵੇਖੀਏ। ਸੋ ਤੁਸੀਂ ਸਾਨੂੰ ਕਿਸ ਦੀ ਉਦਾਹਰਣ ਦਾ ਪਾਲਣ ਕਰਨਾ ਚਾਹੀਦਾ ਹੈ? ਪਿਆਰਿਆਂ ਪੁੱਤਰਾਂ ਵਾਂਗ ਪਰਮੇਸ਼ੁਰ ਦੀ ਰੀਸ ਕਰੋ।
하나님을 본받는 자 되라 그랬습니다. 예, 당신은 죄가 없으신데도 우리 죄를 대신해서 또 속죄 희생제물이 되어주시고 십자가의 그 고통과 아픔, 또 온갖 모멸과 수치와 모욕 다 우리 대신해서 이 같은 길을 먼저 본보여 주신 아버지의 사랑, 어머니의 헌신, 또 희생을 다시 한번 생각하시면서 우리 복음은 사랑으로 완전히 마무리하고 종결짓는 그런 은혜로운 한 해가 되었으면 좋겠다는 생각이 듭니다.
ਭਾਵੇਂ ਉਹ ਪਾਪ ਤੋਂ ਰਹਿਤ ਹੈ, ਫਿਰ ਵੀ ਉਹ ਸਾਡੇ ਪਾਪਾਂ ਲਈ ਬਲੀਦਾਨ ਕੀਤਾ ਗਿਆ ਸੀ ਅਤੇ ਸਲੀਬ ਦੀ ਪੀੜਾ, ਸਭ ਪ੍ਰਕਾਰ ਦੇ ਅਪਮਾਨ ਅਤੇ ਬੇਇੱਜ਼ਤੀ ਨੂੰ ਝੱਲਿਆ। ਆਓ ਅਸੀਂ ਪਿਤਾ ਦੇ ਪਿਆਰ, ਮਾਤਾ ਦੀ ਸ਼ਰਧਾ ਅਤੇ ਉਹਨਾਂ ਦੇ ਬਲੀਦਾਨ ਦੇ ਮਾਰਗ ਨੂੰ ਆਪਣੇ ਮਨਾਂ ਵਿੱਚ ਰੱਖੀਏ। ਮੈਨੂੰ ਆਸ ਹੈ ਕਿ ਇਸ ਸਾਲ ਅਸੀਂ ਆਪਣੇ ਖੁਸ਼ਖਬਰੀ ਦੇ ਕੰਮ ਨੂੰ ਪਿਆਰ ਨਾਲ ਪੂਰਾ ਕਰਾਂਗੇ।
우리 시온의 가족 다 여러분께서 다 동의하시죠?
ਸਾਡੇ ਸਾਰੇ ਸੀਯੋਨ ਪਰਿਵਾਰ ਦੇ ਮੈਂਬਰੋ, ਕੀ ਤੁਸੀਂ ਸਹਿਮਤ ਨਹੀਂ ਹੋ?
아버지의 계명이니까 또 어머니의 계명이요 가르침이니까 이 길을 끝까지 따라갈 수 있는 한 해가 되셔서 교회도 복을 받고 여러분 가정도 복을 받고 여러분 개인이 다 복을 받는, 또 그로 말미암아서 온 지구촌의 축복이 무엇인지 행복이 무엇인지를 올바르게 또 전할 수 있고 가르칠 수 있는 하나님의 교회 복음이 되기를 다시 한번 부탁드리면서 말씀 마치도록 하겠습니다.
ਕਿਉਂਕਿ ਉਹ ਪਿਤਾ ਦੇ ਹੁਕਮਾਂ ਅਤੇ ਮਾਤਾ ਦੀਆਂ ਸਿੱਖਿਆਵਾਂ ਹਨ। ਇਸ ਲਈ ਮੈਨੂੰ ਆਸ ਹੈ ਕਿ ਇਸ ਸਾਲ ਅਸੀਂ ਅੰਤ ਤੱਕ ਇਸ ਮਾਰਗ ਦਾ ਪਾਲਣ ਕਰਾਂਗੇ, ਤਾਂ ਜੋ ਚਰਚ ਨੂੰ ਆਸ਼ੀਸ਼ ਮਿਲੇ, ਤੁਹਾਡੇ ਪਰਿਵਾਰ ਆਸ਼ੀਸ਼ਿਤ ਹੋਵੇ ਅਤੇ ਸਾਡੇ ਵਿੱਚੋਂ ਹਰੇਕ ਆਸ਼ੀਸ਼ਿਤ ਹੋਵੇ। ਮੈਂ ਪ੍ਰਾਰਥਨਾ ਕਰਦਾ ਹਾਂ ਕਿ ਚਰਚ ਆਫ਼ ਗੌਡ ਦੁਨੀਆ ਨੂੰ ਇਹ ਸਿਖਾਉਣ ਦੇ ਯੋਗ ਹੋਵੇਗਾ ਕਿ ਸੱਚੀਆਂ ਆਸ਼ੀਸ਼ਾਂ ਅਤੇ ਖੁਸ਼ੀ ਕੀ ਹੈ। ਇਸ ਦੁਆਰਾ ਮੈਂ ਉਪਦੇਸ਼ ਨੂੰ ਸਮਾਪਤ ਕਰਨਾ ਚਾਹਾਂਗਾ। ਤੁਹਾਡਾ ਧੰਨਵਾਦ।
감사합니다.